ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕਰਨ ਲੱਗੇ ਆ ਕਿ ਪਿੰਡ ਠੀਕਰੀਵਾਲ ਵਿਖੇ ਬਹੁਤ ਜਲਦ ਇੱਕ ਨਸ਼ਾ ਛਡਾਊ ਕੈਂਪ ਲਗਾਇਆ ਜਾ ਰਿਹਾ। ਜਿਹੜੇ ਵੀਰ ਗੁਰਦਾਸਪੁਰ ਜ਼ਿਲ੍ਹਾ, ਕਾਦੀਆਂ ਸ਼ਹਿਰ, ਬਟਾਲਾ, ਇਹਦੇ ਅੰਦਰ ਅੰਦਰ ਲਾਗੇ ਡੇਅਰੀਵਾਲ, ਇੱਧਰਲੇ ਪਿੰਡਾਂ ਦੇ ਲਾਗੇ ਲੱਗਦੇ ਨੇ ਜਾਂ ਕਿਤੋਂ ਦੂਰੋਂ ਵੀ ਆ ਸਕਦੇ ਨੇ, ਅਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪੈਸਾ ਨਹੀਂ ਹੈਗਾ ਨਸ਼ਾ ਦਵਾਈ ਲੈਣ ਵਾਸਤੇ, ਉਹਨਾਂ ਦੀ ਇਨਕੁਆਇਰੀ ਕਰਕੇ ਫਰੀ ਨਸ਼ਾ ਦੀ ਦਵਾਈ ਜਿਹੜੀ ਲਗਾਈ ਜਾਏਗੀ। ਸਿਰਫ 28 ਦਿਨ ਵਾਸਤੇ ਦਵਾਈ ਦਿੱਤੀ ਜਾਣੀ ਹੈ, ਫਿਰ ਤੁਸੀਂ ਕਲੀਨ ਹੈ। ਅਤੇ ਜਿਹੜੀ ਦਵਾਈ ਤੁਸੀਂ ਉੱਦਾਂ ਅੱਗੋਂ ਪਿੱਛੋਂ ਵੀ ਲੈਣ ਆ ਸਕਦੇ ਹੋ, ਉਹ ਦਵਾਈ ਵੀ ਤੁਹਾਨੂੰ ਜਿਹੜੀ ਹੈ ਉਹ ਦਵਾਈ ਦੀ ਸਿਰਫ ਲਾਗਤ ਨਾਲ ਉਹ ਦਿੱਤੀ ਜਾਏਗੀ। ਅਤੇ ਜਿਹੜਾ ਲੋੜਵੰਦ ਬਹੁਤਾ ਹੋਏਗਾ ਵਿਚਾਰਾ, ਘਰ ਬਾਰ ਕੁਛ ਨਹੀਂ ਰਿਹਾ, ਉਹਨੂੰ ਦਵਾਈ ਫਰੀ ਦਿੱਤੀ ਜਾਏਗੀ। ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ 15-16 ਦਿਨ ਤੋਂ ਵੱਧ ਨਹੀਂ ਦਵਾਈ ਖਾਣ ਦੀ ਲੋੜ, ਹੱਦ 20-21 ਦਿਨ ਖਾਣੀ ਪੈਂਦੀ ਹੈ ਅਤੇ 7 ਦਿਨ ਦੇ ਵਿੱਚ ਵਿੱਚ ਤੁਸੀਂ ਨਸ਼ਾ ਛੱਡ ਜਾਣਾ। ਐਟੋਮੈਟਿਕ ਤੁਹਾਡਾ ਜਿਹੜਾ ਜਿਗਰ ਹੈ, ਮਿਹਦਾ ਹੈ, ਉਹ ਜਿਹੜਾ ਮਜ਼ਬੂਤ ਹੋ ਜਾਣਾ ਅਤੇ ਉਹਦੇ ਵਿੱਚੋਂ ਗੰਦਗੀ ਸਾਫ਼ ਹੋ ਜਾਣੀ ਹੈ, ਤੁਹਾਨੂੰ ਭੁੱਖ ਲੱਗਣੀ ਹੈ, ਸਰੀਰ 'ਚ ਜਿਹੜੀ ਸ਼ਕਤੀ ਆਉਣੀ ਹੈ ਅਤੇ ਜਿਹੜੀਆਂ ਤੁਹਾਡੀਆਂ ਕਮਜ਼ੋਰੀਆਂ ਦੂਰ ਹੋਣੀਆਂ, ਉਹਦੇ ਨਾਲ ਤੁਸੀਂ ਨਸ਼ਾ ਬਿਲਕੁਲ ਬੰਦ ਕਰ ਦੇਣਾ। ਕੋਈ ਨਹੀਂ ਕਹਿੰਦਾ ਕਿ ਤੁਹਾਨੂੰ ਇੱਕ ਖੁਰਾਕ ਦੇ ਕੇ ਅਤੇ ਨਸ਼ੇ ਦੀ ਕੋਈ ਤੋੜ ਨਹੀਂ ਲੱਗੂਗੀ, ਕੋਈ ਤੋੜ ਨਹੀਂ ਲੱਗਦੀ। ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਪਰ ਇਹਦੇ ਵਿੱਚ ਅਸੀਂ ਤੁਹਾਨੂੰ ਇਹ ਵੀ ਨਹੀਂ ਕਹਿੰਦੇ ਕਿ ਨਸ਼ਾ ਬੰਦ ਕਰ ਦਿਓ ਦਵਾਈ ਦੇ ਨਾਲ, ਤੁਸੀਂ ਕਰ ਸਕਦੇ ਹੋ ਨਸ਼ਾ, ਪਰ ਇਹ ਸਾਡੀ ਦਵਾਈ ਦਾ ਇੱਕ ਮੁੱਲ ਹੈ, ਇਹ ਸੰਤਾਂ ਮਹਾਂਪੁਰਖਾਂ ਦਾ ਇੱਕ ਨੁਸਖਾ ਹੈ, ਜਿਨ੍ਹਾਂ ਕੋਲ ਅਸੀਂ ਰਹਿ ਕੇ ਸੇਵਾਵਾਂ ਕੀਤੀਆਂ। ਕਿਸੇ ਨੂੰ ਸ਼ੂਗਰ ਹੈ, ਕਾਲਾ ਪੀਲੀਆ ਹੈ, ਨਾੜਾਂ ਬਲੋਕੇਜ ਹੈ, ਅਟੈਕ ਦੀ ਪ੍ਰੋਬਲਮ ਆਉਣ ਦੀ ਕੋਈ ਸੰਭਾਵਨਾ ਹੈ, ਕੁਛ ਵੀ ਕਿਸ ਤਰ੍ਹਾਂ ਦਾ ਸਰੀਰ ਨੂੰ ਸਾਹ ਚੜ੍ਹਦਾ, ਸਿਰ ਤੋਂ ਪੈਰਾਂ ਤੱਕ ਕੋਈ ਵੀ, ਅਸੀਂ ਉਹ ਠੀਕ ਕਰਕੇ ਤੁਹਾਨੂੰ ਬਿਲਕੁਲ ਤੰਦਰੁਸਤ ਕਰਾਂਗੇ। ਤੁਸੀਂ 8725842517 ਇਹ ਨੰਬਰ 'ਤੇ ਕਾਲ ਕਰਨੀ ਹੈ। ਸਮਾਜ ਸੇਵਾ ਸੰਸਥਾ ਠੀਕਰੀਵਾਲ, ਦਾਸ ਹਰਪਿੰਦਰ ਸਿੰਘ, ਮੁੱਖ ਸੇਵਾਦਾਰ, ਤਰਨਾ ਦਲ ਪੰਜਾਬ। ਕਿਰਪਾ ਕਰਕੇ ਕਾਲ ਤੁਸੀਂ ਕਰ ਲਿਓ। ਤੁਸੀਂ ਇੱਕ ਵਾਰੀ ਬਾਂਹ ਉੱਪਰ ਕਰ ਦਿਓ ਕਿ ਸਾਨੂੰ ਚਿੱਕੜ 'ਚੋਂ ਖਿੱਚ ਲਓ, ਸਾਡੇ ਹੱਥ 'ਚ ਆਪਣੀ ਬਾਂਹ ਫੜਾ ਦਿਓ, ਖਿੱਚ ਅਸੀਂ ਆਪ ਲਵਾਂਗੇ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਇਹ ਚੀਜ਼ ਦਾ ਫਾਇਦਾ ਲਓ ਅਤੇ ਨਸ਼ੇ ਦੇ ਵਿੱਚੋਂ ਬਾਹਰ ਆਓ, ਕਾਲੇ ਪੀਲੀਏ 'ਚੋਂ ਬਾਹਰ ਆਓ, ਸ਼ੂਗਰ ਦਾ ਇਲਾਜ ਕਰਾਓ ਅਤੇ ਸੰਤਾਂ ਮਹਾਂਪੁਰਖਾਂ ਦਾ ਬਖਸ਼ਿਆ ਹੋਇਆ ਇਹ ਨੁਸਖਾ ਜਿਹੜਾ ਸਾਨੂੰ ਮਿਲਿਆ, ਇਹਦਾ ਫਾਇਦਾ ਲਓ। ਦਵਾ ਦੇ ਨਾਲ ਇੱਕ ਦੁਆ ਵੀ ਹੁੰਦੀ ਹੈ, ਉਹ ਤਾਂ ਕੰਮ ਕਰਦੀ ਕਰਦੀ ਹੈ। ਅਤੇ ਕਿਰਪਾ ਕਰਕੇ ਰੁਲਦੀਆਂ ਮਾਵਾਂ, ਰੁਲਦੇ ਮਾਂ ਪਿਓ, ਰੁਲਦੇ ਭੈਣ ਭਰਾ, ਆਪਣੇ ਬੱਚੇ ਨੂੰ ਸਾਡੇ ਤੱਕ ਪਹੁੰਚਾਓ। ਨਹੀਂ ਤਾਂ ਦਵਾਈ ਤੁਸੀਂ ਕੋਰੀਅਰ ਥਰੂ ਵੀ ਲੈ ਸਕਦੇ ਹੋ ਅਤੇ ਦਵਾਈ ਨੇ ਅਸਰ ਆਪ ਕਰਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ। ਬੱਚੇ ਨੇ ਆਪਣੇ ਆਪ ਤੁਹਾਨੂੰ ਕਹਿ ਦੇਣਾ ਕਿ ਮੈਂ ਅੱਜ ਤੋਂ ਨਸ਼ਾ ਨਹੀਂ ਕਰਨਾ। ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ। 8725842517 'ਤੇ ਕਾਲ ਕਰ ਲਿਓ ਅਤੇ ਵੀਡੀਓ ਨੂੰ ਸਰਬੱਤ ਦੇ ਭਲੇ ਲਈ ਵੱਧ ਤੋਂ ਵੱਧ ਸ਼ੇਅਰ ਕਰਕੇ ਘਰ ਘਰ ਤੱਕ ਪਹੁੰਚਾ ਦਿਓ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।